ਬੁਢਲਾਡਾ ਸ਼ਹਿਰ ਦੇ ਭੀਖੀ ਰੋਡ ਤੇ ਅੱਜ ਰਾਤ ਕਰੀਬ ਦਸ ਵਜੇ ਇੱਕ ਚਿੰਤਾਜਨਕ ਘਟਨਾ ਵਾਪਰੀ, ਜਿੱਥੇ ਅੰਬੇ ਮੋਟਰਸ ਦੇ ਸ਼ੋਰੂਮ 'ਚ ਸਕਰੈਪ ਦੇ ਕਾਰਨ ਅਚਾਨਕ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਨੇ ਇਲਾਕੇ 'ਚ ਹੜਕੰਪ ਮਚਾ ਦਿੱਤਾ। ਮੌਕੇ ਤੇ ਸ਼ਹਿਰ ਵਾਸੀ, ਡੇਰਾ ਪ੍ਰੇਮੀ ਅਤੇ ਸਮਾਜ ਸੇਵੀ ਟਿੰਕੂ ਪੰਜਾਬ ਨੇ ਤੁਰੰਤ ਹਾਜ਼ਰੀ ਲਾਈ, ਜਦਕਿ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਵੀ ਮੌਕੇ ਤੇ ਪਹੁੰਚੇ। ਫਾਇਰ ਬ੍ਰਿਗੇਡ ਦੀ ਟੀਮ ਨੇ ਰਾਤ ਦੇ ਹਨੇਰੇ 'ਚ ਵੀ ਫੁਰਤੀ ਨਾਲ ਕਾਰਵਾਈ ਕਰਦਿਆਂ ਅੱਗ ਤੇ ਕਾਬੂ ਪਾ ਲਿਆ। ਖੁਸ਼ਕਿਸਮਤੀ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਕੁਝ ਵਸਤੂਆਂ ਦਾ ਕੁ ਮਾਲੀ ਨੁਕਸਾਨ ਹੋਇਆ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਅੱਜ ਦੇਰ ਰਾਤ ਭੀਖੀ ਰੋਡ ਤੇ ਅੰਬੇ ਮੋਟਰ ਇਲੈਕਟ੍ਰੋਨਿਕ, ਜੋ ਕਿ ਸਕੂਟਰੀਆਂ ਦਾ, ਬੈਟਰੀਆਂ ਵਾਲੀ ਸਕੂਟਰੀਆਂ ਦਾ ਸ਼ੋਰੂਮ ਹੈ, ਅਚਾਨਕ ਉਰੇ ਸਕਰੈਪ ਕਾਰਨ ਅੱਗ ਲੱਗ ਗਈ, ਜਿਸ ਦੀ ਜਾਣਕਾਰੀ ਮੇਰੇ ਕੋਲ ਜਦੋਂ ਫੋਨ ਆਇਆ, ਗੁਰਪ੍ਰੀਤ ਸਿੰਘ ਧੀਮਾਨ, ਸੁਰਜੀਤ ਸਿੰਘ ਐਕਸ ਐਮ ਐਕਸਐਮਸੀ, ਜੋ ਉਹਨਾਂ ਦੇ ਪਿਤਾ ਜੀ ਸੀ ਸਵਰਗਵਾਸੀ, ਜਿਹਨੂੰ ਆਪਾਂ ਕਾਲਾ ਵੀ ਕਹਿ ਦਿੰਦੇ ਆ, ਜਿਨ੍ਹਾਂ ਦੀ ਵਾਟਰ ਵਰਕਸ 'ਚ ਡਿਊਟੀ ਹੈ, ਉਹਨਾਂ ਨੇ ਕਿਹਾ ਫਟਾਫਟ ਫਾਇਰ ਬ੍ਰਿਗੇਡ ਭੇਜੀ ਜਾਵੇ। ਅਸੀਂ ਨਗਰ ਕੌਂਸਲ ਦੇ ਸਹਿਯੋਗ ਨਾਲ, ਜੋ ਪੰਜਾਬ ਸਰਕਾਰ ਨੇ ਸਾਨੂੰ ਬੁਢਲਾਡੇ ਨੂੰ ਫਾਇਰ ਬ੍ਰਿਗੇਡ ਭੇਜੀ ਹੋਈ ਹੈ, ਮਾਨਯੋਗ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਉਰੇ ਜੋ ਫਾਇਰ ਬ੍ਰਿਗੇਡ ਆਈ ਹੋਈ ਹੈ, ਉਹਨੂੰ ਤੁਰੰਤ ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਉਰੇ ਪਹੁੰਚ ਗਈ, ਜਿਸ ਤੇ ਅੱਗ ਅੱਗ ਦੇ ਕਾਬੂ ਪਾਇਆ ਗਿਆ। ਇਸ ਦੇ ਲਈ ਅਸੀਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਜੀ ਵੀ ਮੌਜੂਦ ਸੀ ਔਰ ਪੂਰੇ ਸ਼ਹਿਰ ਵਾਸੀਆਂ ਦਾ ਵੀ ਪੂਰਾ ਹੁੰਗਾਰਾ ਰਿਹਾ। ਡੇਰਾ ਪ੍ਰੇਮੀਆਂ ਨੇ ਵੀ ਆ ਕੇ ਸਹਿਯੋਗ ਦਿੱਤਾ।
ਅੱਜ ਨਾ ਸਾਡੇ ਇੱਥੇ ਭੀਖੀ ਰੋਡ ਤੇ ਉਹ ਮੈਨੂੰ ਥੋੜੇ ਦਸ ਮਿੰਟ ਪਹਿਲੇ ਪਤਾ ਲੱਗਿਆ, ਮੁੰਡੇ ਗੁਆਂਢੀ ਦਾ ਫੋਨ ਆਇਆ ਕਿ ਪ੍ਰਧਾਨ ਜੀ, ਇੱਥੇ ਸਕੂਟਰ ਏਜੰਸੀ ਹੈ, ਉਹਨਾਂ ਨੂੰ ਅੱਗ ਲੱਗੀ ਹੈ। ਕੁਦਰਤੀ ਮੈਂ ਘਰ ਨੂੰ ਜਾ ਰਿਹਾ ਸੀ ਤੇ ਨਾਲ ਦੀ ਨਾਲ ਫਾਇਰ ਮੈਂ ਮੈਂ ਮੈਨੂੰ ਫੋਨ ਕੀਤਾ। ਤੇ ਇੱਕ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਇੱਥੇ ਜਿੱਥੇ ਕਿ ਸਾਨੂੰ ਇੱਥੇ ਲੋਕਲ ਜਿਹੜੀ ਫਾਇਰ ਬ੍ਰਿਗੇਡ ਦੀ ਮਸ਼ੀਨ ਦਿੱਤੀ ਹੋਈ ਹੈ। ਅਸੀਂ ਉਹਨਾਂ ਨੂੰ ਮਿੰਟੋ ਮਿੰਟੀ ਫੋਨ ਕੀਤਾ ਜੀ, ਦੋ ਮਿੰਟ ਦੇ ਵਿੱਚ ਆ ਕੇ ਅੱਗ ਨੂੰ ਕਾਬੂ ਪਾ ਲਿਆ। ਤੇ ਮੈਂ ਇੱਕ ਦੋ ਸਕੂਟਰੀ ਵਿਚਾਰਾ ਨੁਕਸਾਨ ਹੋਇਆ, ਬਹੁਤ ਮਾੜੀ ਗੱਲ ਹੈ ਤੇ ਪ- ਕੁਦਰਤ ਦੀ ਦੇਣ ਹੈ, ਬਚਤ ਰਹਿ ਗਈ। ਜੇ ਥੋੜਾ ਦੋ ਘੰਟੇ ਲੇਟ ਹੋਰ ਅੱਗ ਲੱਗਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਇਹ ਸਾਰੇ ਗੁਆਂਢੀ ਜਾਗਦੇ ਸੀ, ਇਹਨਾਂ ਕਰਕੇ ਇਹਨਾਂ ਦਾ ਕੁਦਰਤੀ ਜਿਹੜਾ ਬਚਾਅ ਹੋ ਗਿਆ। ਤੇ ਅਸੀਂ ਨਾਲ ਦੀ ਨਾਲ ਸਾਰੇ ਸਾਡੇ ਜਿਹੜੇ ਇੱਥੇ ਗੁਆਂਢੀ ਇਹਨਾਂ ਦਾ ਧੰਨਵਾਦ ਕਰਦੇ ਹਾਂ, ਵਿਚਾਰਿਆਂ ਨੇ ਅੰਦਰੋਂ ਗੇਟ ਖੋਲ੍ਹਿਆ ਤੇ ਅੱਗ ਨੂੰ ਕਾਬੂ ਪਾਇਆ ਗਿਆ ਤੇ ਇਹਦੇ ਨਾਲ ਇਹਨਾਂ ਵਿਚਾਰਿਆਂ ਦੀ ਬਹੁਤ ਜ਼ਿਆਦਾ ਬਚਤ ਹੋ ਗਈ।
ਜੇ ਜਦੋਂ ਇਸ ਗੱਲ ਦੀ ਖਬਰ ਮਿਲਦੀ ਗਈ, ਤੁਰੰਤ ਲੋਕ ਭੱਜਦੇ ਆਏ ਤੇ ਆ ਕੇ ਲੋਕਾਂ ਨੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਔਰ ਜਾਨੀ ਦਾ ਨੁਕਸਾਨ ਹੋਣ ਤੋਂ ਬਚਾਅ ਹੈ। ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਜੋ ਲੋਕਾਂ ਨੇ ਇਸ ਨੂੰ ਅੱਗ ਤੇ ਕਾਬੂ ਪਾ ਲਿਆ। ਸੋ ਇਸ ਨੂੰ ਅੱਗ ਤੇ ਕਾਬੂ ਪਾਉਣ ਦੇ ਲਈ ਡੇਰਾ ਪ੍ਰੇਮੀਆਂ ਦਾ ਤੇ ਸ਼ਹਿਰ ਵਾਸੀਆਂ ਦਾ ਤੇ ਫਾਇਰ ਬ੍ਰਿਗੇਡ ਦਾ ਵਿਸ਼ੇਸ਼ ਸਹਿਯੋਗ ਰਿਹਾ। ਧੰਨਵਾਦ ਜੀ।